ਆਪਣੇ ਸਮਾਜ ਨੂੰ ਮੁਹੱਬਤ ਕਰਨ ਵਾਲੇ ਲੋਕ ਨੇ, ਆਪਣੀ ਬੋਲੀ ਨੂੰ ਜਿਹੜੇ ਮੁਹੱਬਤ ਕਰਦੇ ਨੇ, ਉਹਨਾਂ ਨੂੰ ਮੇਰੀ ਹੰਬਲ ਰਿਕੁਐਸਟ ਹੈ ਕਿ ਆਓ ਆਪੋ ਆਪਣੇ ਘਰਾਂ ਦੇ ਵਿੱਚ ਸ਼ਾਮ ਨੂੰ ਬੱਚਿਆਂ ਨੂੰ ਗੋਦ 'ਚ ਲੈ ਕੇ ਉਹਨਾਂ ਨੂੰ ਮਾਂ ਬੋਲੀ ਦੀ ਬਾਤ ਸੁਣਾਓ, ਉਹਨਾਂ ਨੂੰ ਮਾਂ ਬੋਲੀ ਦੇ ਚੁਟਕਲੇ ਸੁਣਾਓ, ਉਹਨਾਂ ਨੂੰ ਮਾਂ ਬੋਲੀ 'ਚ ਲਿਖਾਓ। ਹੋਰ ਹਜ਼ਾਰਾਂ ਜ਼ਬਾਨਾਂ ਉਹਨਾਂ ਨੂੰ ਸਿਖਾ ਲਓ, ਅੰਗਰੇਜ਼ੀ ਸਿਖਾ ਲਓ, ਫਰੈਂਚ ਸਿਖਾ ਲਓ, ਡੱਚ ਸਿਖਾ ਲਓ, ਪਰ ਮਾਂ ਬੋਲੀ ਵੀ ਉਨੀ ਇੰਪੋਰਟੈਂਟ ਆ।
ਸੁੱਖੀ ਬਾਠ ਦੇ ਵੱਲੋਂ ਮੋਹਾਲੀ ਜ਼ਿਲ੍ਹੇ ਦੀ ਪੁਸਤਕ ਨਵੀਆਂ ਕਲਮਾਂ ਨਵੀਂ ਉਡਾਨ ਕੀਤੀ ਲੋਕ ਅਰਪਣ। ਤੁਹਾਨੂੰ ਦੱਸਦੇ ਕਿ ਪੰਜਾਬ ਭਵਨ ਸਰੀ ਦੇ ਸੰਸਥਾਪਕ ਸੁੱਖੀ ਬਾਠ ਦੇ ਵੱਲੋਂ ਪੂਰੇ ਵਰਲਡ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਕੂਲੀ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਿਆ ਜਾ ਰਿਹਾ। ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਬੱਚੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰੇ, ਉਸ ਦੇ ਨਾਲ ਜੁੜੇ, ਤੇ ਉਹਨਾਂ ਦੇ ਵੱਲੋਂ ਇਹ ਪ੍ਰੋਜੈਕਟ ਚਲਾਇਆ ਜਾ ਰਿਹਾ। ਇੱਕ ਕਿਤਾਬ ਰਿਲੀਜ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਬੱਚਿਆਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਤੇ ਮੋਹਾਲੀ ਜ਼ਿਲ੍ਹੇ ਦੀ ਅੱਜ ਉਹਨਾਂ ਦੇ ਵੱਲੋਂ ਪੁਸਤਕ ਰਿਲੀਜ਼ ਕੀਤੀ ਗਈ ਹੈ, ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਆਖਿਰ ਦੇ ਵਿੱਚ ਬੱਚਿਆਂ ਦਾ ਸਨਮਾਨ ਵੀ ਕੀਤਾ ਹੈ ਪੰਜਾਬ ਭਵਨ ਸਰੀ ਦੇ ਵੱਲੋਂ, ਜਿਨ੍ਹਾਂ ਦੀਆਂ ਇਸ ਬੁੱਕ ਦੇ ਵਿੱਚ ਕਵਿਤਾਵਾਂ ਛਾਪੀਆਂ ਗਈਆਂ ਨੇ, ਰਚਨਾਵਾਂ ਛਾਪੀਆਂ ਗਈਆਂ ਨੇ। ਉਹਨਾਂ ਦਾ ਹੌਸਲਾ ਅਫਜ਼ਾਈ ਵੀ ਕੀਤਾ ਹੈ ਸੁੱਖੀ ਬਾਠ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ।
ਹਾਂਜੀ, ਬਿਲਕੁਲ ਜੀ। ਸਾਰਿਆਂ ਤੋਂ ਪਹਿਲਾਂ ਤੇ ਇਸ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੋਹਾਲੀ ਦੇ ਵਿੱਚ ਡਿਸਟ੍ਰਿਕਟ ਮੋਹਾਲੀ ਦੀ ਜਿਹੜੀ ਨਵੀਆਂ ਕਲਮਾਂ ਨਵੀਂ ਉਡਾਨ, ਉਹ ਐਡੀਸ਼ਨ ਅੱਜ ਅਸੀਂ ਰਿਲੀਜ਼ ਕੀਤਾ ਹੈ। ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਤਕਰੀਬਨ ਪਚਾਸੀ ਦੇ ਕਰੀਬ ਉਹਦੇ ਵਿੱਚ ਰਚਨਾਵਾਂ ਨੇ, ਕੋਈ ਵੀਹ ਪੱਚੀ ਸਕੂਲਾਂ ਨੇ ਉਹ 'ਚ ਇਨਵੋਲਵ ਕੀਤਾ ਹੈਗਾ ਆ, ਤੇ ਪੇਰੈਂਟਸ, ਅਧਿਆਪਕ ਸਾਰਿਆਂ ਦਾ ਅਸੀਂ ਬਹੁਤ ਪਹਿਲਾਂ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ। ਨਵੀਆਂ ਕਲਮਾਂ ਨਵੀਂ ਉਡਾਨ ਜਿਹੜਾ ਪ੍ਰੋਜੈਕਟ ਹੈ, ਇਹ ਇੰਟਰਨੈਸ਼ਨਲ ਲੈਵਲ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਅੱਠ ਕੰਟਰੀਜ਼, ਪੰਜਾਬ ਤੋਂ ਬਾਹਰ ਛੇ ਸਟੇਟਾਂ, ਫਿਰ ਪੰਜਾਬ ਸਾਰੇ ਦਾ ਸਾਰਾ ਤੇਈ ਦੇ ਤੇਈ ਜ਼ਿਲ੍ਹੇ ਤੇ ਪਾਕਿਸਤਾਨ ਦੇ ਵਿੱਚ ਪੰਦਰਾਂ ਜ਼ਿਲ੍ਹੇ, ਇਹ ਸਾਰਾ ਕੁਝ ਇਹਦੇ ਵਿੱਚ ਆਉਂਦਾ ਹੈਗਾ। ਬਤਾਲੀ ਟੀਮਾਂ ਨੇ ਟੋਟਲ। ਤੇ ਜਦੋਂ ਅਸੀਂ ਸੋਚਦੇ ਹਾਂ ਵੀ ਇਸ ਕਿਤਾਬ ਕਿੱਥੇ ਤਾਈਂ ਚੱਲੇਗੀ, ਤੇ ਮੈਂ ਆਲਮੋਸਟ ਦਾਅਵੇ ਨਾਲ ਹੀ ਕਹਿ ਰਿਹਾ, ਇਹ ਕਿਤਾਬ ਦਾ ਕੋਈ ਐਂਡ ਨਹੀਂ ਹੋਏਗਾ। ਬੱਚੇ ਲਿਖਦੇ ਰਹਿਣਗੇ ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਤੇ ਅਸੀਂ ਛਾਪਦੇ ਰਹਾਂਗੇ। ਅਖੀਰ ਤੇ ਮੈਂ ਆਪਣੇ ਜਿੰਨੇ ਵੀ ਪੇਰੈਂਟਸ ਨੇ, ਸਾਡੇ ਅਧਿਆਪਕ ਸਾਹਿਬਾਨ ਨੇ, ਆਪਣੇ ਸਮਾਜ ਨੂੰ ਮੁਹੱਬਤ ਕਰਨ ਵਾਲੇ ਲੋਕ ਨੇ, ਆਪਣੀ ਬੋਲੀ ਨੂੰ ਜਿਹੜੇ ਮੁਹੱਬਤ ਕਰਦੇ ਨੇ, ਉਹਨਾਂ ਨੂੰ ਮੇਰੀ ਹੰਬਲ ਰਿਕੁਐਸਟ ਹੈ ਕਿ ਆਓ ਆਪੋ ਆਪਣੇ ਘਰਾਂ ਦੇ ਵਿੱਚ ਸ਼ਾਮ ਨੂੰ ਬੱਚਿਆਂ ਨੂੰ ਗੋਦ 'ਚ ਲੈ ਕੇ ਉਹਨਾਂ ਨੂੰ ਮਾਂ ਬੋਲੀ ਦੀ ਬਾਤ ਸੁਣਾਓ, ਉਹਨਾਂ ਨੂੰ ਮਾਂ ਬੋਲੀ ਦੇ ਚੁਟਕਲੇ ਸੁਣਾਓ, ਉਹਨਾਂ ਨੂੰ ਮਾਂ ਬੋਲੀ 'ਚ ਲਿਖਾਓ। ਹੋਰ ਹਜ਼ਾਰਾਂ ਜ਼ਬਾਨਾਂ ਉਹਨਾਂ ਨੂੰ ਸਿਖਾ ਲਓ, ਅੰਗਰੇਜ਼ੀ ਸਿਖਾ ਲਓ, ਫਰੈਂਚ ਸਿਖਾ ਲਓ, ਡੱਚ ਸਿਖਾ ਲਓ, ਪਰ ਮਾਂ ਬੋਲੀ ਵੀ ਉਨੀ ਇੰਪੋਰਟੈਂਟ ਆ ਜਿੰਨੀ ਆਪਾਂ ਨੂੰ ਬਹੁਤ ਹੀ ਇੰਪੋਰਟੈਂਟ ਹੈਗੀ ਆ। ਸੋ ਜ਼ਰੂਰ ਮੇਰੀ ਹੰਬਲ ਰਿਕੁਐਸਟ ਨੂੰ ਪਲੀਜ਼ ਸਵੀਕਾਰ ਕਰਨਾ।
ਭਾਈ, ਪਾਕਿਸਤਾਨ ਦੀ ਫੇਰੀ ਦੋ ਦਿਨ ਆ ਰਹੀ ਹੈ, ਕਿੱਦਾਂ ਦਾ ਪ੍ਰੋਗਰਾਮ ਤਿਆਰ ਹੈ, ਕੀ ਪਲੈਨਿੰਗ ਹੈ?
ਹਾਂਜੀ, ਬਿਲਕੁਲ ਜੀ। ਪਾਕਿਸਤਾਨ ਤੇ ਮੈਂ ਅਕਸਰ ਜਾਂਦਾ ਰਹਿੰਦਾ, ਆਪਣਾ ਸੋਸ਼ਲ ਵਰਕ ਉੱਥੇ ਅੱਗੇ ਬਹੁਤ ਸਾਲਾਂ ਤੋਂ ਚੱਲਦਾ। ਤੇਈ ਚੌਵੀ ਨੂੰ ਮੈਂ ਦੋ ਦਿਨ ਪਾਕਿਸਤਾਨ ਹੋਵਾਂਗਾ। ਦੋ ਕਿਤਾਬਾਂ ਲਾਹੌਰ ਵਿੱਚ ਰਿਲੀਜ਼ ਹੋਣੀਆਂ ਨੇ, ਦੋ ਕਿਤਾਬਾਂ ਡਿਸਟ੍ਰਿਕਟ ਕਸੂਰ ਵਿੱਚ ਰਿਲੀਜ਼ ਹੋਣੀਆਂ ਨੇ ਤੇ ਜਿਹੜਾ ਨਵੰਬਰ ਵਾਲਾ ਗੇੜਾ, ਉਹਦੇ ਵਿੱਚ ਛੇ ਕਿਤਾਬਾਂ ਪਾਕਿਸਤਾਨ 'ਚ ਲਾਹੌਰ ਦੇ, ਆਪਣੇ ਪੰਜਾਬ, ਲਹਿੰਦੇ ਪੰਜਾਬ 'ਚ ਰਿਲੀਜ਼ ਹੋਣੀਆਂ ਨੇ। ਤੇ ਮੈਂ ਉਸ ਭਾਈਚਾਰੇ ਦਾ ਵੀ ਬੜਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਕਿ ਇਸ ਪ੍ਰੋਜੈਕਟ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਹੈ।
ਇਹ ਜਿਹੜੀ ਵੱਡੀ ਕਾਨਫਰੰਸ ਸੋਲਾਂ ਪੰਦਰਾਂ ਸੋਲਾਂ ਨਵੰਬਰ ਨੂੰ ਹੋਣ ਜਾ ਰਹੀ ਹੈ, ਉਹਦੇ ਰਿਗਾਰਡਿੰਗ ਕਿੱਦਾਂ ਦੀਆਂ ਤਿਆਰੀਆਂ ਨੇ?
ਅ, ਹਾਂਜੀ ਹਾਂਜੀ ਜੀ, ਉਹ ਵੱਡਾ ਕੰਮ ਆ। ਅ, ਵੈਸੇ ਵੱਡੇ ਕੰਮ ਤਾਂ ਆਪਾਂ ਅੱਗੇ ਵੀ ਬਥੇਰੇ ਕਰ ਲਈਦੇ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਆ ਮਸਤੂਆਣਾ ਅ, ਜਿਹੜਾ ਇੱਕ ਵਿਦਿਅਕ ਅਦਾਰਾ ਹੈ, ਵੱਡਾ ਅਦਾਰਾ ਹੈ, ਉਹ ਉਹਨੂੰ ਅਸੀਂ ਵੈਨਿਊ ਬਣਾਇਆ ਹੈ। ਬਾਰਾਂ ਸੌ ਬੱਚੇ ਦੀ ਪਾਰਟੀਸਪੇਸ਼ਨ, ਦੋ ਰੋਜ਼ਾ, ਸੋਲਾਂ ਤੇ ਸਤਾਰਾਂ ਨਵੰਬਰ ਨੂੰ, ਜਿਹਦੇ ਵਿੱਚ ਅਸੀਂ ਅ, ਬਾਹਰੋਂ ਬ- ਬੱਚੇ ਬੜੇ ਆ ਰਹੇ ਨੇ, ਹੋਰ ਮੁਲਕਾਂ ਤੋਂ ਬੱਚੇ ਆ ਰਹੇ ਨੇ, ਪਾਕਿਸਤਾਨ ਤੋਂ ਬੱਚੇ ਆ ਰਹੇ ਨੇ। ਬਾਬਾ ਨਜ਼ਮੀ ਜੀ ਆ ਰਹੇ ਨੇ, ਉਹਦੇ ਮੁੱਖ ਮਹਿਮਾਨ ਹੋਣਗੇ। ਆ ਇੱਕ ਵਧੀਆ ਪ੍ਰੋਗਰਾਮ, a very professionally designed program, ਜਿਹਦੇ ਵਿੱਚ ਬੱਚਿਆਂ ਦੀ ਟਰਾਂਸਪੋਰਟੇਸ਼ਨ, ਰਿਹਾਇਸ਼ ਬੱਚਿਆਂ ਦੀ, ਬੱਚਿਆਂ ਦਾ ਖਾਣ ਪੀਣ ਤਿੰਨ ਦਿਨ ਦਾ, ਤੇ ਨਾਲ ਦੀ ਨਾਲ ਜਿਹੜੀ ਬੱਚਿਆਂ ਦੀ ਟੌਪ ਨੌਚ ਸਿਕਿਉਰਿਟੀ ਜਿਹੜੀ ਹੈ ਅ, ਉਹ ਪ੍ਰਦਾਨ ਕੀਤੀ ਜਾਣੀ ਆ। ਉੱਥੇ ਬੱਚਿਆਂ ਦੇ ਕੰਪੀਟੀਸ਼ਨ ਹੋਣਗੇ, ਵੱਡੇ ਵੱਡੇ ਬਾਲ ਲੇਖਕ, ਸਾਹਿਤਕਾਰ, ਜਿਹੜੇ ਸ਼੍ਰੋਮਣੀ ਅਵਾਰਡਸ ਨੇ ਸਰਦਾਰ ਰਾਜਨ ਸਿੰਘ ਬਾਠ ਦੀ ਯਾਦ ਦੇ ਵਿੱਚ, ਉਹ ਦਿੱਤੇ ਜਾਣੇ ਨੇ। ਇੱਕ ਇਤਿਹਾਸਿਕ ਇਵੈਂਟ ਹੋਏਗਾ। ਸੋ ਅ, ਮੇਰੇ ਵੱਲੋਂ, ਮੇਰੀ ਸੰਸਥਾ ਵੱਲੋਂ, ਸਾਰਾ ਕੈਨੇਡਾ ਨਿਵਾਸੀਆਂ ਵੱਲੋਂ, ਪੰਜਾਬ ਵਾਲੇ ਸਾਰੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਲਈ ਸ਼ੁਭ ਇੱਛਾਵਾਂ।